ਵਾਲੇ ਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ
ਨਾ ਆਓ।
ਮਾਲਕੀ ਨਾਲ ਬਾਤ ਕਰ।
ਹੁਣ ਇੱਕ ਨੰਬਰ ਹੈ। ਬੈਠ ਕੇ ਕੱਢੋ, ਬੈਠ ਕੇ। ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ 3v2 ਦੇ ਰੋਡ, ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ ਇਹ।
ਆ ਨੰਬਰ ਦੇ ਰਿਹਾ ਨਾ।
ਚਲਾਨ ਕਰੋ ਇਹਨਾਂ ਪਹਿਲਾਂ।
ਇੱਕ ਮਿੰਟ ਮੀਟ, ਇੱਕ ਮਿੰਟ, ਇੱਕ ਮਿੰਟ ਯਾਰ।
ਇੱਕ ਮਿੰਟ, ਗੱਲ ਸੁਣ ਲਓ, ਗੱਲ ਸੁਣ ਲਓ।
ਨੰਬਰ ਦੇ ਰਿਹਾ, ਲਿਖਿਆ ਕਦੋਂ
ਦੇਣਾ ਅੱਜ ਮੁੰਡੇ ਕਿਸੇ ਨੇ ਦੇਣਾ।
ਚਪੇੜ ਮਾਰੂ। ਇਹ ਚਲਾਨ ਕਰ, ਇਹਨੂੰ ਥਾਣੇ ਲੈ ਕੇ ਚੱਲੀ ਵਾਲੇ ਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ
ਨਾ ਆਓ।
ਮਾਲਕੀ ਨਾਲ ਬਾਤ ਕਰ।
ਹੁਣ ਇੱਕ ਨੰਬਰ ਹੈ। ਬੈਠ ਕੇ ਕੱਢੋ, ਬੈਠ ਕੇ। ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ 3v2 ਦੇ ਰੋਡ, ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ ਇਹ।
ਆ ਨੰਬਰ ਦੇ ਰਿਹਾ ਨਾ।
ਚਲਾਨ ਕਰੋ ਇਹਨਾਂ ਪਹਿਲਾਂ।
ਇੱਕ ਮਿੰਟ ਮੀਟ, ਇੱਕ ਮਿੰਟ, ਇੱਕ ਮਿੰਟ ਯਾਰ।
ਇੱਕ ਮਿੰਟ, ਗੱਲ ਸੁਣ ਲਓ, ਗੱਲ ਸੁਣ ਲਓ।
ਨੰਬਰ ਦੇ ਰਿਹਾ, ਲਿਖਿਆ ਕਦੋਂ
ਦੇਣਾ ਅੱਜ ਮੁੰਡੇ ਕਿਸੇ ਨੇ ਦੇਣਾ।
ਚਪੇੜ ਮਾਰੂ। ਇਹ ਚਲਾਨ ਕਰ, ਇਹਨੂੰ ਥਾਣੇ ਲੈ ਕੇ ਚੱਲੀ ਵਾਲੇ ਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ
ਨਾ ਆਓ।
ਮਾਲਕੀ ਨਾਲ ਬਾਤ ਕਰ।
ਹੁਣ ਇੱਕ ਨੰਬਰ ਹੈ। ਬੈਠ ਕੇ ਕੱਢੋ, ਬੈਠ ਕੇ। ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ 3v2 ਦੇ ਰੋਡ, ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ ਇਹ।
ਆ ਨੰਬਰ ਦੇ ਰਿਹਾ ਨਾ।
ਚਲਾਨ ਕਰੋ ਇਹਨਾਂ ਪਹਿਲਾਂ।
ਇੱਕ ਮਿੰਟ ਮੀਟ, ਇੱਕ ਮਿੰਟ, ਇੱਕ ਮਿੰਟ ਯਾਰ।
ਇੱਕ ਮਿੰਟ, ਗੱਲ ਸੁਣ ਲਓ, ਗੱਲ ਸੁਣ ਲਓ।
ਨੰਬਰ ਦੇ ਰਿਹਾ, ਲਿਖਿਆ ਕਦੋਂ
ਦੇਣਾ ਅੱਜ ਮੁੰਡੇ ਕਿਸੇ ਨੇ ਦੇਣਾ।
ਚਪੇੜ ਮਾਰੂ। ਇਹ ਚਲਾਨ ਕਰ, ਇਹਨੂੰ ਥਾਣੇ ਲੈ ਕੇ ਚੱਲੀ ਵਾਲੇ ਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ
ਨਾ ਆਓ।
ਮਾਲਕੀ ਨਾਲ ਬਾਤ ਕਰ।
ਹੁਣ ਇੱਕ ਨੰਬਰ ਹੈ। ਬੈਠ ਕੇ ਕੱਢੋ, ਬੈਠ ਕੇ।
ਚੱਲੀ ਵਾਲੇ ਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ
ਨਾ ਆਓ।
ਮਾਲਕੀ ਨਾਲ ਬਾਤ ਕਰ।
ਹੁਣ ਇੱਕ ਨੰਬਰ ਹੈ। ਬੈਠ ਕੇ ਕੱਢੋ, ਬੈਠ ਕੇ।
ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ 3v2 ਦੇ ਰੋਡ, ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ ਇਹ।
ਨਹੀਂ ਨਹੀਂ ਬਾਬਾ ਜੀ।
ਆ ਨੰਬਰ ਦੇ ਰਿਹਾ ਨਾ।
ਨੰਬਰ ਚਲਾਨ ਕਰੋ ਪਹਿਲਾਂ। ਰੋਟੀ ਦੇਣ, ਰੋਟੀ ਲੈਣ, ਰੋਟੀ।
ਇੱਕ ਮਿੰਟ ਮੀਟ, ਇੱਕ ਮਿੰਟ, ਇੱਕ ਮਿੰਟ ਯਾਰ।
ਇੱਕ ਮਿੰਟ, ਗੱਲ ਸੁਣ ਲਓ, ਗੱਲ ਸੁਣ ਲਓ।
ਨੰਬਰ ਦੇ ਰਿਹਾ।
ਨੰਬਰ ਹਾਂਜੀ।
ਲਿਖਿਆ ਕਦੋਂ ਆ?
ਦੇਣਾ ਇੱਥੇ ਮੁੰਡੇ ਕਿਸੇ ਨੇ ਦੇਣਾ।
ਚਪੇੜ ਮਾਰੂ।
ਬਾਬਾ ਜੀ।
ਇਹ ਚਲਾਨ ਕਰ, ਇਹਨੂੰ ਥਾਣੇ ਲੈ ਕੇ ਚੱਲੀ ਇਹਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ ਕਰ।
ਇੱਥੇ ਨਾ ਆਓ।
ਮਾਲਕੀ ਨਾਲ ਬਾਅਦ ਚ ਗੱਲ ਕਰੋ।
ਹੁਣ ਇੱਕ ਨੰਬਰ ਬੈਠ ਕੇ ਕੱਢੋ, ਬੈਠ ਕੇ। ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ 3v2 ਦੇ ਰੋਡ, ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ ਇਹ।
ਨਹੀਂ ਨਹੀਂ ਬਾਬਾ ਜੀ।
ਆ ਨੰਬਰ ਦੇ ਰਿਹਾ ਨਾ।
ਚਲਾਨ ਕਰੋ ਪਹਿਲਾਂ। ਰੋਟੀ ਦੇਣ, ਰੋਟੀ ਲੈਣ, ਰੋਟੀ।
ਇੱਕ ਮਿੰਟ ਮੀਟ, ਇੱਕ ਮਿੰਟ, ਇੱਕ ਮਿੰਟ ਯਾਰ।
ਇੱਕ ਮਿੰਟ, ਗੱਲ ਸੁਣ ਲਓ, ਗੱਲ ਸੁਣ ਲਓ।
ਨੰਬਰ ਦੇ ਰਿਹਾ।
ਨੰਬਰ ਹਾਂਜੀ।
ਲਿਖਿਆ ਕਦੋਂ ਆ?
ਦੇਣਾ ਇੱਥੇ ਮੁੰਡੇ ਕਿਸੇ ਨੇ ਦੇਣਾ।
ਚਪੇੜ ਮਾਰੂ।
ਬਾਬਾ ਜੀ।
ਇਹ ਚਲਾਨ ਕਰ, ਇਹਨੂੰ ਥਾਣੇ ਲੈ ਕੇ ਚੱਲੀ ਇਹਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ ਕਰ।
ਇੱਥੇ ਨਾ ਆਓ।
ਮਾਲਕੀ ਨਾਲ ਬਾਅਦ ਚ ਗੱਲ ਕਰੋ।
ਹੁਣ ਇੱਕ ਨੰਬਰ ਬੈਠ ਕੇ ਕੱਢੋ, ਬੈਠ ਕੇ। ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ 3v2 ਦੇ ਰੋਡ, ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ ਇਹ।
ਨਹੀਂ ਨਹੀਂ ਬਾਬਾ ਜੀ।
ਆ ਨੰਬਰ ਦੇ ਰਿਹਾ ਨਾ।
ਚਲਾਨ ਕਰੋ ਪਹਿਲਾਂ। ਰੋਟੀ ਦੇਣ, ਰੋਟੀ ਲੈਣ, ਰੋਟੀ।
ਇੱਕ ਮਿੰਟ ਮੀਟ, ਇੱਕ ਮਿੰਟ, ਇੱਕ ਮਿੰਟ ਯਾਰ।
ਇੱਕ ਮਿੰਟ, ਗੱਲ ਸੁਣ ਲਓ, ਗੱਲ ਸੁਣ ਲਓ।
ਨੰਬਰ ਦੇ ਰਿਹਾ।
ਨੰਬਰ ਹਾਂਜੀ।
ਲਿਖਿਆ ਕਦੋਂ ਆ?
ਦੇਣਾ ਇੱਥੇ ਮੁੰਡੇ ਕਿਸੇ ਨੇ ਦੇਣਾ।
ਚਪੇੜ ਮਾਰੂ।
ਬਾਬਾ ਜੀ।
ਇਹ ਚਲਾਨ ਕਰ, ਇਹਨੂੰ ਥਾਣੇ ਲੈ ਕੇ ਚੱਲੀ ਇਹਦਾ ਮੋਟਰਸਾਈਕਲ। ਕੋਈ ਨਹੀਂ, ਮਾਲਕੀ ਨਾਲ ਬਾਤ ਕਰ।
ਇੱਥੇ ਨਾ ਆਓ।
ਮਾਲਕੀ ਨਾਲ ਬਾਅਦ ਚ ਗੱਲ ਕਰੋ।
ਹੁਣ ਇੱਕ ਨੰਬਰ ਬੈਠ ਕੇ ਕੱਢੋ, ਬੈਠ ਕੇ।